ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਤੁਸੀਂ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਰਹੇ ਹੋ, ਤੁਹਾਡਾ thank you ਬਹੁਤ ਬਹੁਤ, ਹੈ ਨਾ। ਇੰਸਟਾਗ੍ਰਾਮ ਦੀ ਆਈਡੀ ਆਪਣੀ Goodlookreepsboutique ਦੇ ਨਾਮ ਤੇ ਹੈਗੀ। ਜਿਨ੍ਹਾਂ ਭੈਣਾਂ ਨੇ ਫੋਲੋ ਨਹੀਂ ਕੀਤਾ ਹੈਗਾ, ਜਿਨ੍ਹਾਂ ਭੈਣਾਂ ਕੋਲ ਇੰਸਟਾਗ੍ਰਾਮ ਚੱਲਦਾ ਹੈ ਨਾ, ਤੇ ਉਹ ਭੈਣਾਂ ਜਲਦੀ ਜਾ ਕੇ ਆਪਣੇ ਪੇਜ ਨੂੰ ਫੋਲੋ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। ਆਪਾਂ ਰੀਲਸ ਵਗੈਰਾ ਪਾਉਂਦੇ ਰਹਿੰਦੇ ਹਾਂ ਅੱਗੇ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਸਾਰੇ ਠੀਕ ਰੇਟ ਦੇ ਵਿੱਚ ਸੂਟ। ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਠੀਕ ਰੇਟ ਦੇ ਵਿੱਚ ਸੂਟ ਲੈ ਕੇ ਆਓ ਤੇ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਰਿਪੀਟ ਇਹ ਸੂਟ ਕੋਈ ਵੀ ਨਹੀਂ ਮਿਲਦਾ, ਕਿਉਂਕਿ ਆਪਾਂ ਅੱਗੇ ਅੱਗੇ ਹੈ ਨਾ ਹੁਣ ਰਿਪੀਟ ਲੈ ਕੇ ਵੀ ਕੀ, ਲਿਆ ਕੇ ਵੀ ਕੀ ਕਰਨੇ ਹੁੰਦੇ ਨੇਗੇ। ਤੇ ਆਪਾਂ ਨੂੰ ਮੈਨੂੰ ਵੀ ਐਂ ਹੁੰਦਾ ਵੀ ਕੁਛ ਆਪਾਂ ਨਵੀਂ ਚੀਜ਼ ਸੀਜ਼ਨ ਅਕੋਰਡਿੰਗ ਨਵੀਆਂ ਨਵੀਆਂ ਚੀਜ਼ਾਂ ਹਜੇ ਅੱਗੇ ਆਉਣਗੀਆਂ ਨਾ, ਸਟਾਕ ਆਊਗਾ, ਉੱਦਾਂ ਉੱਦਾਂ ਲੈ ਕੇ ਆਉਂਦੇ ਰਹਾਂਗੇ। ਤੇ ਤੁਸੀਂ ਬਸ ਆਪਾਂ ਜਿਹੜਾ ਹੁਣ ਸਟਾਕ ਦਿਖਾਇਆ ਕਰਾਂਗੇ, ਕੋਈ ਰਿਪੀਟ ਨਹੀਂ ਆਉਂਦਾ। ਆਰਡਰ ਤੇ ਸਿਰਫ ਰਿਪੀਟ ਆਊਗਾ, ਜਿਹੜੀਆਂ ਭੈਣਾਂ ਆਰਡਰ ਦੇਣਗੀਆਂ। ਠੀਕ ਹੈ ਜੀ, ਚਲੋ ਮੈਂ ਸ਼ੁਰੂ ਕਰਦੀ ਹਾਂ ਕਿ ਸੂਟ ਦਿਖਾਉਣੇ। ਪਹਿਲਾ ਸੂਟ ਹੈਗਾ ਫਰੋਜ਼ੀ ਕਲਰ ਦਾ ਹੈਗਾ ਤੇ ਇਹ ਕਰਾਸ਼ ਹੈਗੀ, ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਜੇ ਚਾਹੋ ਇਹ ਤੇ ਲਾਈਨਿੰਗ ਲਗਵਾ ਸਕਦੇ ਹੋਗੇ। ਜੇ ਤੁਸੀਂ ਕਹਿੰਦੇ ਹੋ ਵੀ ਇਹ ਤੇ ਅਸੀਂ ਲਾਈਨਿੰਗ ਨਹੀਂ ਲਗਵਾਉਣੀ ਹੈਗੀ, ਤਾਂ ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਜਿੱਦਾਂ ਮੈਂ ਪ੍ਰਿੰਟ ਪਾਇਆ ਹੋਇਆ ਹੈਗਾ, ਉਵੇਂ ਉਹਦੇ ਨਾਲ ਇਹ ਮੈਚ ਕਰਦਾ ਹੈਗਾ ਸੂਟ। ਨਾਲ ਰਹੇਗੀ ਕਾਟਨ ਦੀ ਬਾਟਮ। ਠੀਕ ਹੈ ਜੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਹੈਗਾ ਇਹਦਾ ਸਾਢੇ ਪੰਦਰਾਂ ਸੌ ਤੇ ਪਲੱਸ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਤੇ ਆਪਣਾ ਫਾਸਟਲੀ ਆਰਡਰ ਕਰ ਦਿਓ, ਫਿਰ ਇਹ ਨਹੀਂ ਮਿਲਦੇ ਹੈਗੇ ਸੂਟ। ਤੇ ਠੀਕ ਪ੍ਰਾਈਸ ਦੇ ਵਿੱਚ ਸੂਟ ਨੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਸ਼ਰਟ ਤੇ ਲਗਵਾ ਸਕਦੇ ਹੋਗੇ, ਅੰਡਰ ਸ਼ਰਟ ਵਾਂਗੂ ਲਗਵਾ ਸਕਦੇ ਹੋਗੇ। ਤੇ ਜਦੋਂ ਇਹਨੂੰ ਸਿਲਾਈ ਕਰਾਉਂਗੇ ਸੂਟ ਨੂੰ, ਬਹੁਤ ਜ਼ਿਆਦਾ ਸੋਹਣੇ ਬਣਨਗੇ ਸੂਟ ਇਹ। ਪਹਿਲਾ ਸੂਟ ਇਹ ਸੀਗਾ, ਕਲਰ ਮੈਂ ਤੁਹਾਨੂੰ ਦਿਖਾ ਚੁੱਕੀ। ਤੇ ਦੂਜਾ ਦੂਜਾ ਸੂਟ ਬਲੈਕ ਦੇ ਵਿੱਚ ਹੈ, ਕਾਫੀ ਭੈਣਾਂ ਦੀ ਡਿਮਾਂਡ ਆਉਂਦੀ ਹੁੰਦੀ ਹੈ। ਸਟੱਫ ਬਹੁਤ ਜ਼ਿਆਦਾ ਵਧੀਆ ਹੈਗਾ ਇਹਦਾ, ਚਨੌਣ ਵਾਂਗੂ ਹੈਗਾ ਸਟੱਫ ਇਹਦਾ। ਦੇਖੋ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਇਹਦਾ ਵੀ, ਬਲੈਕ ਦਾ ਵੀ, ਤੇ ਨਾਲ ਰਹੇਗੀ ਇਹ ਵਾਲੀ ਬਾਟਮ। ਆਪਣਾ ਫਟਾਫਟ ਆਰਡਰ ਕਰ ਦਿਓ। ਦੁਪੱਟਾ ਵਗੈਰਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਤੁਸੀਂ ਬਿਨਾਂ ਦੁਪੱਟੇ ਤੋਂ ਵੀ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਦੁਪੱਟੇ ਤੋਂ ਵੀ ਮੰਗਵਾ ਸਕਦੇ ਹੋਗੇ। ਤੇ ਸਕਰੀਨਸ਼ਾਟ ਲੈ ਲਓ, ਕਾਫੀ ਡਿਮਾਂਡ ਦੇ ਵਿੱਚ ਸੀਗਾ ਇਹ ਵਾਲਾ ਕਲਰ। ਤੇ ਸਾਢੇ ਪੰਦਰਾਂ ਸੌ ਪ੍ਰਾਈਸ ਰਹੇਗਾ। ਪ੍ਰਾਈਸ ਮੈਂ ਤੁਹਾਨੂੰ ਨਾਲ ਹੁੰਦੇ ਸਾਰੀ ਵੀਡੀਓ ਦੇ ਵਿੱਚ ਇੱਕ ਇੱਕ ਸੂਟ ਦਾ ਵੀ ਦੱਸੀ ਜਾਂਦੀ ਹੁੰਨੀ ਹੈਗੀ, ਫਿਰ ਵੀ ਤੁਸੀਂ ਕਮੈਂਟ ਦੇ ਵਿੱਚ ਕਹਿ ਦਿੰਦੇ ਹੋ ਪ੍ਰਾਈਸ ਕੀ ਹੈਗਾ। ਚਲੋ ਕੋਈ ਗੱਲ ਨਹੀਂ, ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਉੱਥੇ ਪੁੱਛਿਆ ਕਰੋ ਪ੍ਰਾਈਸ। ਇੱਥੇ ਤਾਂ ਕੋਈ ਰਿਪਲਾਈ ਨਹੀਂ ਆਉਂਦਾ ਹੈਗਾ ਪ੍ਰਾਈਸ ਦਾ, ਉੱਥੇ ਪੁੱਛ ਲਿਆ ਕਰੋ ਪ੍ਰਾਈਸ ਤੁਸੀਂ ਜਿਹੜੇ ਵੀ ਸੂਟ ਲੈਣਾ ਹੁੰਦਾ ਹੈਗਾ। ਲਓ ਜੀ, ਉਹ ਬਲੈਕ ਸੀਗਾ, ਇਹ ਬਲੂ ਹੈਗਾ। ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈ ਜਾਂਦਾ, ਉਹਨੂੰ ਇਗਨੋਰ ਕਰਿਓ। ਤੇ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਮਤਲਬ ਠੀਕ ਰੇਟ ਦੇ ਵਿੱਚ ਜੋ ਤੁਸੀਂ ਮੇਰੇ ਤੋਂ ਮੰਗੇ ਸੀਗੇ, ਆਪਾਂ ਕਾਫੀ ਭੈਣਾਂ ਲਈ ਲੈ ਕੇ ਆਏ। ਸਾਢੇ ਪੰਦਰਾਂ ਸੌ ਦੀ ਰੇਂਜ ਹੈਗੀ ਸੂਟਾਂ ਦੀ ਤੇ ਬਹੁਤ ਜ਼ਿਆਦਾ ਮਤਲਬ ਡਿਮਾਂਡ ਦੇ ਵਿੱਚ ਨੇਗੇ ਇਹ ਸੂਟ। ਮੈਨੂੰ ਮੈਸੇਜ ਵੀ ਆਉਂਦੇ ਹੁੰਦੇ ਨੇ ਚਨੌਨ ਦੇ ਸੂਟਾਂ ਦੇ। ਕ੍ਰਸ਼ ਚਨੌਨ ਹੈਗੀ ਇਹ ਸਟੱਫ। ਜਿਹੜਾ ਮੈਂ ਤੁਹਾਨੂੰ ਪਹਿਲਾਂ ਫਰੋਜ਼ੀ ਕਲਰ ਦਿਖਾਤਾ, ਉਹਨਾਂ ਦੇ ਹੋਰ ਕਲਰ ਇਹ ਨੇਗੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਕ ਨਾ ਲਵੈਂਡਰ ਕਲਰ ਆਇਆ ਸੀਗਾ ਉਹਦੇ ਵਿੱਚ, ਜਾਰਜਟ ਦੇ ਵਿੱਚ ਸੀਗਾ, ਟੈਬੀ ਚ, ਉਹ ਕਾਫੀ ਜ਼ਿਆਦਾ ਰਿਪੀਟ ਦੇ ਵਿੱਚ ਮੰਗਿਆ ਭੈਣਾਂ ਨੇ। ਤੁਸੀਂ ਆਹ ਲੈ ਲਓ ਪ੍ਰਿੰਟ, ਉਹਨਾਂ ਨੂੰ ਜਿਹੜੀਆਂ ਨੂੰ ਨਹੀਂ ਮਿਲਿਆ ਹੈਗਾ ਉਹ ਨਹੀਂ ਮਿਲਿਆ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਐਸ ਕੇ ਦਾ ਸਟੱਫ ਹੈਗਾ ਇਹ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਤੇ ਪਲੱਸ ਸ਼ਿਪਿੰਗ ਰਹੇਗੀ, ਕੋਈ ਐਕਸਟਰਾ ਸ਼ਿਪਿੰਗ ਨਹੀਂ ਤੁਹਾਡੇ ਤੋਂ ਲਈ ਜਾਊਗੀ। ਜੇ ਦੁਪੱਟੇ ਦੀ ਗੱਲ ਕਰਾਂ, ਤੁਸੀਂ ਇਹਦੇ ਨਾਲ ਦੁਪੱਟਾ ਮਤਲਬ ਜਾਰਜਟ ਦਾ ਰੱਖ ਸਕਦੇ ਹੋਗੇ, ਜਾਂ ਜਿੱਦਾਂ ਮੈਂ ਲਿਆ ਹੋਇਆ ਹੈ ਨਾ, ਇੱਦਾਂ ਵੀ ਅਲੱਗ-ਅਲੱਗ ਸਟੱਫ ਦੇ ਵਿੱਚ। ਜਿਹੜੀ ਦੁਪੱਟਿਆਂ ਦੀ ਪ੍ਰਾਈਸ ਦੀ ਸਟਾਰਟਿੰਗ ਹੈਗੀ ਚਾਰ ਸਾਢੇ ਚਾਰ ਸੌ ਤੋਂ ਸਟਾਰਟਿੰਗ ਹੈਗੀ, ਉਸ ਤੋਂ ਉੱਪਰ ਜਿੱਥੇ ਮਰਜ਼ੀ ਬਾਰਾਂ ਤੇਰਾਂ ਸੌ ਤੱਕ ਤੁਸੀਂ ਦੁਪੱਟਾ ਲੈ ਸਕਦੇ ਹੋਗੇ। ਤੇ ਸਾਰੇ ਦੁਪੱਟਿਆਂ ਦਾ ਆਪਣੇ ਕੋਲੇ ਸਟੱਫ ਅਵੇਲੇਬਲ ਹੈਗਾ ਗਾ। ਕੋਈ ਮਰਜ਼ੀ ਤੁਸੀਂ ਸਾਡੇ ਤੋਂ ਦੁਪੱਟਾ ਕਹਿ ਸਕਦੇ ਹੋ ਵੀ ਸਾਨੂੰ ਇਹ ਦੁਪੱਟਾ ਚਾਹੀਦਾ, ਇਹਦੇ ਨਾਲ ਇਹ ਲਗਾ ਕੇ ਦੇ ਦਿਓ, ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਠੀਕ ਹੈ ਜੀ। ਦੂਜਾ ਕਲਰ ਇਹ ਸੀਗਾ ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਗਾ ਪਿੰਕ। ਸਾਰੇ ਕਲਰ ਕਾਫੀ ਜ਼ਿਆਦਾ ਸੋਹਣੇ ਨੇ, ਪਿੰਕ ਪੀਚ ਜਿਹਾ ਕਲਰ ਹੈਗਾ ਤੇ ਨਾਲ ਹੀ ਬਾਟਮ ਨੇ ਦੇਖੋ ਮੈਚ ਕਰਦਾ ਸਾਰਾ। ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜਾ ਇਹਦੇ ਵਿੱਚ ਡਾਰਕ ਸ਼ੇਡ ਆ, ਉਹਦੇ ਨਾਲ ਆਪਾਂ ਰੱਖੀ ਹੋਈ ਆ ਬਾਟਮ। ਜਿਸ ਤਰ੍ਹਾਂ ਕੰਨੀ ਆ, ਦੇਖੋ ਕੰਨੀ ਦੇ ਨਾਲ ਬਿਲਕੁਲ ਮੈਚ ਕਰਦੀ ਹੈਗੀ ਬਾਟਮ, ਉੱਦਾਂ ਰੱਖੀ ਹੋਈ ਹੈ। ਠੀਕ ਹੈ ਜੀ। ਸਾਰੀਆਂ ਬਾਟਮ ਆਪਾਂ ਬਿਲਕੁਲ ਨਾਲ ਮਿਲ ਰਹੀਆਂ ਨੇਗੀਆਂ। ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਰਿਹਾ ਹੋਣਾ, ਉਹ ਮੈਂ ਕਹਿ ਨਹੀਂ ਸਕਦੀ ਹੈਗੀ ਵੀ, ਪਰ ਸਾਰੀਆਂ ਨਾਲ ਮਿਲ ਰਹੀਆਂ ਨੇਗੀਆਂ। ਲਓ ਜੀ, ਸਾਢੇ ਪੰਦਰਾਂ ਸੌ ਪ੍ਰਾਈਸ ਸੀਗਾ ਇਹ ਸੂਟਾਂ ਦਾ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੀ ਬੁਕਿੰਗ ਕਰ ਸਕਦੇ ਹੋਗੇ ਤੁਸੀਂ। ਤੇ ਅਗਲੇ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੀ ਨਿਊ ਸਟੱਫ ਆਇਆ ਜਾਰਜਟ ਦਾ ਤੇ ਇੰਨਾ ਕੁ ਜ਼ਿਆਦਾ ਸੋਹਣਾ ਹੋਇਆ ਨਾ ਸਟੱਫ। ਇੱਕ ਆਪਾਂ ਪਹਿਲਾਂ ਵਿੱਚ ਸੇਲ ਕੀਤੇ ਸੀਗੇ ਜਾਰਜਟ ਦੇ ਸੂਟ, ਉਸ ਤੋਂ ਹਟ ਕੇ ਹੈ ਤੇ ਸਟੱਫ ਜ਼ਿਆਦਾ ਸੋਹਣਾ ਹੈਗਾ। ਸਟੱਫ ਉਹ ਵੀ ਸੋਹਣਾ ਸੀਗਾ ਵੀ, ਪਰ ਹੁਣ ਨਵੀਂ ਚੀਜ਼ ਆ ਗਈ ਜਾਰਜਟ ਦੇ ਵਿੱਚ। ਦੇਖੋ, ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋਗੇ। ਗਿਆਰਾਂ ਸੌ ਪ੍ਰਾਈਸ, ਗਿਆਰਾਂ ਸੌ ਪ੍ਰਾਈਸ ਰਹੇਗਾ ਇਹਦਾ, ਪਲੱਸ ਸ਼ਿਪਿੰਗ ਹੈਗੀ ਤੇ ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਕਾਫੀ ਜ਼ਿਆਦਾ ਸੋਹਣਾ ਕਲਰ ਇਹਦੇ ਨਾਲ ਡਾਰਕ ਕਲਰ ਦਾ ਤੁਸੀਂ ਦੁਪੱਟਾ ਰੱਖ ਕੇ ਮਲਟੀ ਕਲਰ ਦੀ ਲੈਸ ਲਗਾ ਸਕਦੇ ਹੋ। ਜੇ ਤੁਸੀਂ ਲੈਸ ਨਹੀਂ ਲਗਾਉਣੀ ਹੈਗੀ, ਆਪਣੀ ਚੁੰਨੀ ਨੂੰ ਪੀਕੋ ਕਰਵਾ ਲਿਆ ਕਰੋ, ਫਿਰ ਵਧੀਆ ਲੱਗਦੀਆਂ ਨੇਗੀਆਂ ਚੁੰਨੀਆਂ ਲਈਆਂ ਹੋਈਆਂ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ, ਗਿਆਰਾਂ ਸੌ ਪ੍ਰਾਈਸ ਹੈਗਾ। ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਆਹ ਕਲਰ ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਾ। ਇਹਦੇ ਨਾਲ ਜਿਵੇਂ ਕਿ ਫਰੋਜ਼ੀ ਦੁਪੱਟਾ ਲੈ ਕੇ ਨਾ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਦੇਖੋ, ਮੇਰੇ ਫਰੋਜ਼ੀ ਦੁਪੱਟਾ ਲਿਆ ਹੋਇਆ ਹੈਗਾ, ਮੈਂ ਤੁਹਾਨੂੰ ਕਲਰ ਕੰਬੀਨੇਸ਼ਨ ਵੀ ਥੋੜ੍ਹਾ ਜਿਹਾ ਕਲਰ ਦਾ ਫਰਕ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਜ਼ਿਆਦਾ ਸੋਹਣਾ ਪ੍ਰਿੰਟ ਹੈ, ਉਹ ਵੀ ਜ਼ਿਆਦਾ ਸੋਹਣਾ ਪ੍ਰਿੰਟ ਸੀਗਾ ਤੇ ਇਹ ਵੀ ਮੈਨੂੰ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਲੱਗਿਆ। ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ, ਜਿਹੜੀ ਭੈਣ ਵੀ ਮੇਰੇ ਤੋਂ ਸੂਟ ਲਊਗੀ ਨਾ, ਇਹ ਫਰੋਜ਼ੀ ਕਲਰ ਦਾ ਦੁਪੱਟਾ ਰੱਖਿਓ ਤੁਸੀਂ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ। ਇਹਦਾ ਪ੍ਰਾਈਸ ਵੀ ਰਹੇਗਾ ਗਿਆਰਾਂ ਸੌ। ਇਹ ਸਾਰਾ ਨਿਊ ਸਟੱਫ ਆਏਗਾ ਅਤੇ ਇਹ ਮੈਨੂੰ ਜਿਹੜਾ ਕਲਰ ਮੈਨੂੰ ਜ਼ਿਆਦਾ ਪਸੰਦ ਆਉਂਦਾ ਨਾ, ਮੈਂ ਉਹਦੇ ਨਾਲ ਦੇ ਸੂਟ ਦੋ ਤਿੰਨ ਲੈ ਆਉਂਦੀ ਹੁੰਦੀ ਹੈਗੀ। ਇਹਦੇ ਤੁਸੀਂ ਡਰੈਸਿਸ ਵਗੈਰਾ ਵੀ ਬਣਵਾ ਸਕਦੇ ਹੋ। ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਅਸੀਂ ਫਰੋਕ ਬਣਵਾ ਸਕਦੇ ਹਾਂ ਇਹਦੀ, ਹੈ ਨਾ। ਤੁਸੀਂ ਜਿਵੇਂ ਕਿ ਆਹ ਪ੍ਰਿੰਟ ਆ, ਇਹ ਪ੍ਰਿੰਟ ਦੀ ਤੁਸੀਂ ਫਰੋਕ ਸੂਟ ਬਣਵਾ ਸਕਦੇ ਹੋਗੇ, ਡਰੈਸ ਬਣਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਵੀ ਜਚੂਗਾ ਇਹ 'ਤੇ। ਤੁਸੀਂ ਡਰੈਸਿਸ ਬਣਵਾ ਸਕਦੇ ਹੋ, ਕੋਟ ਸੈੱਟ ਬਣਵਾ ਸਕਦੇ ਹੋ। ਇਹਦਾ ਕੋਟ ਸੈੱਟ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ। ਠੀਕ ਹੈ ਜੀ, ਸਕਰੀਨਸ਼ਾਟ ਲੈਂਦੇ ਜਾਇਓ। ਆਹ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਪਹਿਲਾਂ ਆਪਾਂ ਸੇਲ ਕੀਤਾ ਹੈਗਾ ਬਲੂ ਕਲਰ ਦੇ ਵਿੱਚ। ਲਓ ਜੀ, ਬਸ ਇਹ ਨਿਊ ਸਟੱਫ ਆਏਗਾ, ਉਹ ਮਤਲਬ ਹੋਰ ਸੀਗਾ ਥੋੜ੍ਹੀ ਸਟੱਫ ਦੀ ਕੁਆਲਿਟੀ, ਇਹ ਮਤਲਬ ਉਹਦੇ ਨਾਲ ਸੌ ਰੁਪਏ ਮਹਿੰਗਾ ਹੈਗਾ ਤੇ ਗਿਆਰਾਂ ਸੌ ਪ੍ਰਾਈਸ ਇਹਦਾ। ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਟਾਈ ਐਂਡ ਡਾਈ ਰੱਖ ਸਕਦੇ ਹੋਗੇ। ਕਈ ਭੈਣਾਂ ਮੈਨੂੰ WhatsApp ਤੇ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਤੁਸੀਂ ਸਾਨੂੰ ਦੁਪੱਟਾ ਦੱਸੋ, ਅਸੀਂ ਕਿਵੇਂ ਦਾ ਉਹ ਕਰੀਏ, ਹਨਾ। ਮੈਂ ਹੁਣ ਸੋਚਿਆ ਹੈਗਾ ਵੀ ਮੈਂ ਤੁਹਾਨੂੰ ਦੁਪੱਟੇ ਨਾਲ ਹੁੰਦੀ ਦੱਸ ਦਿਆ ਕਰੂ ਵੀ ਇਹਦੇ ਨਾਲ ਤੁਸੀਂ ਇਹ ਲਗਾ ਲਿਓ, ਇਹਦੇ ਨਾਲ ਤੁਸੀਂ ਇਹ ਲਗਾ ਲਿਓ, ਹਨਾ। ਜੇ ਤੁਸੀਂ ਮੇਰੇ ਤੇ ਛੱਡੋਗੇ ਗੱਲ ਵੀ ਸੈੱਟ ਡਾਈ ਕਰਕੇ ਭੇਜ ਦਿਓ, ਫਿਰ ਮੈਂ ਆਪਣੇ ਅਕੋਰਡਿੰਗ ਤੁਹਾਡਾ ਡਾਈ ਕਰਕੇ ਭੇਜ ਦੂੰਗੀ। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ ਤੇ ਆਹ ਸੂਟ ਜ਼ਰੂਰ ਲੈਣ ਉਹ। ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ, ਘੁਲਮਾ ਜਿਹਾ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਪਾਇਆ ਹੋਇਆ। ਤੇ ਡਾਰਕ ਕਲਰ ਵੀ ਕਾਫੀ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ ਪਾਏ ਹੋਏ। ਲਓ ਜੀ, ਲਾਸਟ ਕਲਰ ਹੈਗਾ ਗਾ ਓਨੀਅਨ ਸ਼ੇਡ ਆ। ਦੇਖੋ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਉਹਦਾ ਪਿੰਕ ਦਾ ਜਿਹੜਾ ਮੈਂ ਪਹਿਲਾਂ ਦਿਖਾਇਆ ਦੂਜਾ ਕਲਰ ਹੈਗਾ।
ਲਓ ਜੀ, ਜਾਰਜਟ ਦੇ ਨੇ ਇਹ ਵਾਲੇ ਸੂਟ। ਪਹਿਲਾਂ ਵਾਲੇ ਸੂਟ ਰਹਿਣਗੇ ਪੰਦਰਾਂ ਸੌ ਪੰਜਾਹ, ਹੁਣ ਵਾਲੇ ਸੂਟ ਰਹਿਣਗੇ ਗਿਆਰਾਂ ਸੌ। ਮੈਂ ਦੋਨੇ ਸੂਟਸ ਜਿਹੜੇ ਅਲੱਗ-ਅਲੱਗ ਫੈਬਰਿਕ ਤੁਹਾਨੂੰ ਦਿਖਾਇਆ ਹੈਗਾ ਵੀਡੀਓ ਦੇ ਵਿੱਚ, ਦੋਨਾਂ ਦਾ ਪ੍ਰਾਈਸ ਤੁਹਾਨੂੰ ਦੱਸ ਚੁੱਕੀ ਹੈਗੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ। ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਦੱਸ ਚੁੱਕੇ ਆਂਗੇ ਤੇ ਫਿਰ ਤੁਸੀਂ ਆਪਣੀ ਆਰਡਰ ਕਨਫਰਮ ਕਰਨਾ WhatsApp ਤੇ ਜਾ ਕੇ। ਨਾਲ ਦੀ ਨਾਲ ਤੁਸੀਂ ਆਪਣੀ ਪੇਮੈਂਟ ਕਰਨੀ ਹੈਗੀ। ਪੇਮੈਂਟ ਹਾਂ ਰੁਕ ਸਕਦੇ ਆਂਗੇ ਆਪਾਂ, ਦੋ ਤੋਂ ਚਾਰ ਦਿਨ ਵੀ ਰੁਕ ਸਕਦੇ ਆਂਗੇ, ਤੇ ਜੇ ਤੁਸੀਂ ਇੱਕ ਇੱਕ ਦੋ ਘੰਟੇ ਦੇ ਵਿੱਚ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਹੈ ਨਾ ਪਾਉਂਦੇ ਹੋਗੇ। ਪਰ ਹਾਂ, ਤੁਸੀਂ ਆਪਣਾ ਆਰਡਰ ਕਨਫਰਮ ਕਰਕੇ ਵੀ ਪੇਮੈਂਟ ਤੁਹਾਨੂੰ ਪਾਉਣੀ ਹੀ ਪਊਗੀ। ਇਹ ਨਹੀਂ ਹੈਗਾ ਵੀ ਤੁਸੀਂ ਆਰਡਰ ਕਨਫਰਮ ਕਰਤਾ, ਬਾਅਦ ਚੋਂ ਕਹਤਾ ਵੀ ਬਾਅਦ ਚੋਂ ਚੁੱਪ ਹੀ ਹੋ ਜਾਂਦੀ ਨੇ ਕਈ ਤਾਂ ਭੈਣਾਂ। ਪਰ ਕੋਈ ਗੱਲ ਨਹੀਂ, ਸਾਡੇ ਤਾਂ ਕੋਈ ਸੇਲ ਹੋਣ ਕਣੀ ਉਹ ਰਹਿੰਦਾ ਨਹੀਂ ਹੈਗਾ ਨਾ, ਸੇਲ ਹੋ ਹੀ ਜਾਂਦੇ ਨੇਗੇ ਤੇ ਹੋਰ ਭੈਣਾਂ ਬਹੁਤ ਹੁੰਦੀਆਂ ਨੇਗੀਆਂ। ਥੋੜ੍ਹਾ ਜਿਹਾ ਬਸ ਸੋਚ ਸਮਝ ਕੇ ਤੁਸੀਂ ਆਪਣੀ ਡੀਲ ਕਰਿਆ ਕਰੋ ਸੂਟ ਦੀ। ਫਿਰ ਉਹ ਭੈਣਾਂ ਨੂੰ ਜਵਾਬ ਦਿੱਤਾ ਜਾਂਦਾ ਹੈਗਾ ਵੀ ਹਾਂ, ਇਹ ਭੈਣ ਨੇ ਆਰਡਰ ਬੁੱਕ ਕਰ ਲਿਆ ਆਪਣਾ, ਤਾਂ ਕਰਕੇ ਹੈ ਨਾ। ਫਿਰ ਮੈਂ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਜਦੋਂ ਤੁਹਾਡੀ ਪੇਮੈਂਟ ਆਊਗੀ, ਅਸੀਂ ਉਦੋਂ ਤੁਹਾਡਾ ਮਤਲਬ ਸੂਟ ਵੀ ਫਾਈਨਲ ਕਰਾਂਗੇ। ਪਰ ਪਲੀਜ਼ ਨਾ ਤੁਸੀਂ ਇਹ ਗੱਲ ਚੰਗੀ ਤਰ੍ਹਾਂ ਸਮਝੋ ਵੀ ਤੇ ਹੋਰ ਭੈਣਾਂ ਵੀ ਰਹਿ ਜਾਂਦੀਆਂ ਨੇ ਫਿਰ। ਚਲੋ ਜੀ, ਉਮੀਦ ਕਰਦੇ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।